ਘਰ ਰਣਜੀਤ ਸਿਆਂ, ਤੇਰੇ ਬਿਨਾਂ ਸਾਡਾ ਨਹੀਂ ਗੁਜ਼ਾਰਾ। ਬਾਕੀਆਂ ਦੇ ਪੁੱਤ ਜਿਵੇਂ ਮਾਵਾਂ ਨੂੰ ਪਿਆਰੇ, ਤੂੰ ਵੀ ਇਸ ਮਾਂ ਨੂੰ ਓਨਾ ਹੀ ਪਿਆਰਾ। ਬਾਕੀਆਂ ਦੇ ਪੁੱਤ ਜਿਵੇਂ ਮਾਵਾਂ ਨੂੰ ਪਿਆਰੇ, ਤੂੰ ਵੀ ਇਸ ਮਾਂ ਨੂੰ ਓਨਾ ਹੀ ਪਿਆਰਾ। ਤੇ ਰਣਜੀਤ ਸਿੰਘ ਅੱਗੇ ਕੀ ਜਵਾਬ ਦਿੰਦਾ? ਕਹਿੰਦਾ ਕਿ ਯੁੱਗ ਪਲਟਾਉਣ ਵਾਲੇ, ਜਾਗਦੀ ਜ਼ਮੀਰ ਵਾਲੇ, ਮਰੇ ਮਰੇ ਕਦੋਂ ਭੁੱਖ ਤੇ ਪਿਆਸ ਨਾਲ। ਯੁੱਗ ਪਲਟਾਉਣ ਵਾਲੇ, ਜਾਗਦੀ ਜ਼ਮੀਰ ਵਾਲੇ, ਮਰੇ ਕਦੋਂ ਭੁੱਖ ਤੇ ਪਿਆਸ ਨਾਲ। ਸਾਰਾ ਹੀ ਪੰਜਾਬ ਤੇਰੇ ਪੁੱਤ ਵੱਲ ਵੇਖੇ, ਮਾਏ ਵੇਖਦਾ ਪਿਆ ਏ ਪੂਰੀ ਆਸ ਨਾਲ। ਮੇਰਾ ਨਹੀਂ ਕਸੂਰ, ਤੇਰੀ ਕੁੱਖ ਦਾ ਕਸੂਰ, ਜਿਸ ਜੰਮਿਆ ਆ ਇਹੋ ਜਿਹਾ ਸੂਰਮਾ। ਜਿੱਤ ਕੇ ਮੁੜਾਂਗੇ ਮਾਏ, ਜਿੱਤ ਕੇ ਮੁੜਾਂਗੇ, ਕੰਮ ਖਿੱਚ ਕੇ ਮੁੜਾਂਗੇ ਮਾਏ, ਸੱਚ ਜਾਣੀ ਦਿੱਲੀ ਹੁਣ ਦੂਰ ਨਾ। ਇਹ ਸਾਡੇ ਕਾਮਰੇਡ ਦਾ ਹੌਸਲਾ ਹੱਲੇ ਵੀ ਬੁਲੰਦ ਆ ਵੀ ਜਿੱਤ ਕੇ ਮੁੜਾਂਗੇ, ਕੰਮ ਖਿੱਚ ਕੇ ਮੁੜਾਂਗੇ ਮਾਏ, ਸੱਚ ਜਾਣੀ ਦਿੱਲੀ ਹੁਣ ਦੂਰ ਨਾ। ਮਾਂ ਕਿਉਂ ਕੀ ਜਵਾਬ ਦਿੰਦੀ ਆ? ਕਹਿੰਦੀ ਸਾਰਿਆਂ ਨੇ ਮੱਥਾ ਲਾਉਣਾ ਹਾਕਮਾਂ ਨਾਲ ਕਹਿ ਕੇ, ਤੁਹਾਨੂੰ ਦੋਹਾਂ ਨੂੰ ਕੋਈ ਮੋਹਰੇ ਕਾਹਤੋਂ ਕਰਿਆ? ਇੱਕ ਜੋਨੀ ਨੂੰ ਤੇ ਇੱਕ ਕਾਮਰੇਡ ਨੂੰ, ਰਣਜੀਤ ਸਿੰਘ ਨੂੰ, ਇਹਨਾਂ ਦੋਨਾਂ ਨੂੰ ਮਾਂ ਕਹਿੰਦੀ ਕਾਹਤੋਂ ਮੋਹਰੇ ਕਰਤਾ? ਸਾਰਿਆਂ ਨੇ ਮੱਥਾ ਲਾਉਣਾ ਹਾਕਮਾਂ ਨਾਲ ਕਹਿ ਕੇ, ਤੁਹਾਨੂੰ ਦੋਹਾਂ ਨੂੰ ਹੀ ਮੋਹਰੇ ਕਾਹਤੋਂ ਕਰਿਆ? ਨੌ ਰਾਣੀ ਰਹਿੰਦੀ ਏ ਉਦਾਸ ਜਿਹੀ, ਪੁੱਤਾ ਤੇਰਾ ਬਾਲ ਵੀ ਏ ਰਹਿੰਦਾ ਕੁਝ ਡਰਿਆ। ਖਾਣੀਆਂ ਤੋਂ ਰੋਟੀਆਂ ਏ ਰੁੱਖੀ ਮਿੱਸੀ ਖਾ ਲਵਾਂਗੇ, ਤੂੰ ਹੀ ਏ ਬੁਢਾਪੇ ਦਾ ਸਹਾਰਾ। ਬਾਕੀਆਂ ਦੇ ਪੁੱਤ ਜਿਵੇਂ ਮਾਵਾਂ ਨੂੰ ਪਿਆਰੇ, ਤੂੰ ਵੀ ਇਸੇ ਮਾਂ ਨੂੰ ਉਦੋਂ ਹੀ ਪਿਆਰਾ। ਕਾਮਰੇਡ ਅੱਗੇ ਕੀ ਕਹਿੰਦਾ? ਕਹਿੰਦਾ ਲਹੂ ਨਾਲ ਭਿੱਜੇ ਖੱਤ ਹਾਕਮਾਂ ਨੂੰ ਲਿਖਦੇ ਜੋ, ਕਈ ਇਸ ਮੋਰਚੇ ਦੇ ਥੰਮ ਨੇ। ਮਾਂ ਨੂੰ ਹੌਸਲਾ ਦਿੰਦਾ ਵੇ ਮੈਂ ਕੱਲਾ ਨੀਗਾ, ਅਸੀਂ ਲਹੂ ਨਾਲ ਖੱਤ ਲਿਖ ਲਿਖ ਕੇ ਇਸ ਜਮਾਤ ਨੂੰ ਪਾਉਣੇ ਪਏ ਆ, ਇਹ ਹਾਕਮਾਂ ਨੂੰ ਪਾਉਣੇ ਪਏ ਆ ਜਿਹੜੇ ਸੁੱਤੇ ਪਏ ਆ। ਲਹੂ ਨਾਲ ਭਿੱਜੇ ਖੱਤ ਹਾਕਮਾਂ ਨੂੰ ਲਿਖਦੇ ਜੋ, ਕਈ ਇਸ ਮੋਰਚੇ ਦੇ ਥੰਮ ਨੇ। ਅਣਖੀ ਦਲੇਰ ਸਦਾ ਸਿਰ ਚੱਕ ਜਿਉਂਦੇ, ਕਿਸੇ ਕੰਮ ਨਹੀਂ ਹੋਣਾ ਇਸ ਚੰਮ ਨੇ। ਧੌਣ ਉੱਤੇ ਗੋਡਾ ਰੱਖ ਸਾਰੇ ਹੱਕ ਲੈਣੇ, ਬਸ ਹੋਰ ਕੋਈ ਸਿਰ ਤੇ ਫਤੂਰ ਨਾ। ਜਿੱਤ ਕੇ ਮੁੜਾਂਗੇ, ਕੰਮ ਖਿੱਚ ਕੇ ਮੁੜਾਂਗੇ ਮਾਏ, ਸੱਚ ਜਾਣੀ ਦਿੱਲੀ ਹੁਣ ਦੂਰ ਨਾ। ਜਿੱਤ ਕੇ ਮੁੜਾਂਗੇ, ਕੰਮ ਖਿੱਚ ਕੇ ਮੁੜਾਂਗੇ ਮਾਏ, ਸੱਚ ਜਾਣੀ ਦਿੱਲੀ ਹੁਣ ਦੂਰ ਨਾ। ਕਾਮਰੇਡ ਰਣਜੀਤ ਸਿੰਘ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਕਾਮਰੇਡ ਰਣਜੀਤ ਸਿੰਘ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਜੋਨੀ ਸਿੰਗਲਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸਾਥੀਓ, ਇੱਕ ਦੋ ਲਾਈਨਾਂ ਕੇ ਕਹਿੰਦਾ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ। ਇਹ ਮਿੱਟੀ ਕੁੱਟ ਕੇ ਭੁਰਨ ਵਾਲੀ ਨਹੀਂ ਗੀ। ਇਹ ਭਗਵੰਤ ਮਾਨ ਜਿਹੜਾ ਸਾਡਾ ਮੁੱਖ ਮੰਤਰੀ ਆ, ਇਹ ਹਿਸਾਬ ਲਾ ਲਵੇ, ਸਾਡੇ ਸਬਰ ਵੀ ਬਹੁਤ ਆ, ਸਾਡੇ ਸਿਦਕ ਵੀ ਬਹੁਤ ਆ। ਅਸੀਂ ਇੱਥੇ ਰੁਕੇ ਆ, ਪੰਜ ਮਹੀਨੇ ਰੁਕੇ ਆ। ਅਸੀਂ ਜਿੰਨਾ ਚਿਰ ਇਹਦਾ ਹੰਕਾਰ ਨਹੀਂ ਢੱਠਦਾ, ਅਸੀਂ ਇੱਥੇ ਰੁਕੇ ਆ, ਇਹਦਾ ਹੰਕਾਰ ਜਿਹੜਾ ਢਾਹ ਕੇ ਮੁੜਾਂਗੇ। ਧਰਤੀ ਮਾਂ ਨੂੰ ਕਿਸੇ ਨੇ ਪੁੱਛਿਆ, ਕਹਿੰਦਾ ਮਾਂ ਤੂੰ ਕੀ ਖਾਂਦੀ ਆ? ਕਹਿੰਦੀ ਮੈਂ ਹੰਕਾਰ ਖਾਂਦੀ ਆ। ਜਿਹਨੇ ਹੰਕਾਰ ਕੀਤਾ, ਹਰਨਾਕਸ਼ ਨੇ ਕੀਤਾ, ਉਹ ਮਾਰਿਆ ਗਿਆ। ਰਾਵਣ ਨੇ ਕੀਤਾ, ਉਹ ਮਾਰਿਆ ਗਿਆ, ਉਹ ਖਾ ਲਿਆ ਮੈਂ। ਤੇ ਭਗਵੰਤ ਮਾਨ ਸੁਣ ਲਵੇ, ਇਹ ਹੰਕਾਰ ਕਰਦਾ, ਛੱਡਣਾ ਧਰਤੀ ਨੇ ਇਹਨੂੰ ਵੀ ਨਹੀਂ।
ਅਸੀਂ ਇਸੇ ਧਰਤੀ ਤੇ ਜਾਏ ਆ ਤੇ ਭਗਵੰਤ ਮਾਨ ਭਗਵੰਤ ਮਾਨ ਦਾ ਜਿਹੜਾ ਓਰਮਾ ਕੋਰਮਾ ਭਗਵੰਤ ਮਾਨ ਦਾ ਜਿੰਨੇ ਵੀ ਇਹਦੇ ਮੰਤਰੀ ਸੰਤਰੀ ਆ, ਜਿਨ੍ਹਾਂ ਨੂੰ ਵਜ਼ਾਰਤਾਂ ਮਿਲ ਗਈਆਂ ਇੱਕ ਹਵਾ ਚੱਲਦੀ 'ਚ, ਉਹਨਾਂ ਨੇ ਇਹਨੂੰ ਆਪਦੇ ਸਿਰ ਤੇ ਚੜਾ ਲਿਆ। ਉਹ ਇਹ ਸਮਝ ਜਾਣ ਕਿ ਤੁਸੀਂ ਤੁਸੀਂ ਕੱਲ ਆਏ ਆ, ਤੁਹਾਨੂੰ ਦੋ ਢਾਈ ਸਾਲ ਹੋ ਗਏ, ਤੁਸੀਂ ਪ- ਮੱਥਾ ਕਿਹਨਾਂ ਲਾਉਣੇ ਪਏ ਵੀਹ ਸਾਲ ਵਾਲਿਆਂ ਨਾਲ। ਉਹ ਸਾਨੂੰ ਵੀਹ ਸਾਲ ਹੋ ਗਏ, ਸਾਨੂੰ ਵੀਹ ਸਾਲਾਂ ਦੇ ਸੜਕਾਂ ਤੇ ਬਹਿਣ ਦਾ ਤਜਰਬਾ, ਸਾਨੂੰ ਵੀਹ ਸਾਲ ਹੋ ਗਏ। ਅਸੀਂ ਕੈਪਟਨ ਸੀ, ਕੈਪਟਨ ਉਹ ਆਪਣਾ ਸੀਸਵਾਂ ਮਹਿਲ ਚੋਂ ਨਹੀਂ ਨਿਕਲਦਾ ਸੀਗਾ, ਉਹਨੂੰ ਅਸੀਂ ਗੱਦੀ ਤੋਂ ਲਾਹਤਾ। ਬਾਦਲ ਹੋਣੀ ਕਹਿੰਦੇ ਸੀ ਰਾਜ ਨਹੀਂ ਸੇਵਾ ਪੱਚੀ ਸਾਲ ਕਰਾਂਗੇ। ਪੱਚੀ ਸਾਲ ਉਹਨਾਂ ਦੇ ਕਿੱਥੇ ਗਏ? ਮਾਫੀਆਂ ਮੰਗਦੇ ਫਿਰਦੇ ਆ। ਤੇ ਇਸੇ ਤਰੀਕੇ ਨਾਲ ਬਾਅਦ ਇਹ ਕਿ ਭਗਵੰਤ ਮਾਨ ਹੁਣੀ ਵੀ ਸਮਝ ਲੈਣ ਇਹਨਾਂ ਦੇ ਜਿਹੜੇ।